ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਜਿਹੜੀ ਆਪਣੀਆਂ, ਮੈਂ ਉਮੀਦ ਕਰਦਾ ਮੇਰੀਆਂ ਜਿਹੜੀਆਂ ਸਟੋਰੀਆਂ ਹੁੰਦੀਆਂ, ਘਟਨਾ ਹੁੰਦੀਆਂ, ਇਹ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੋਊਗਾ ਇਹਨਾਂ ਤੋਂ ਤੇ ਤੁਹਾਨੂੰ ਚੰਗੀਆਂ ਲੱਗਦੀਆਂ। ਜੇ ਚੰਗੀਆਂ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਹਲੀਆਂ ਗੱਲਾਂ ਨਹੀਂ ਕਰਦੇ, ਆਪਾਂ ਅੱਜ ਦੀ ਕਹਾਣੀ ਕਰਦੇ ਹਾਂ ਸ਼ੁਰੂ। ਅੱਜ ਦੀ ਕਹਾਣੀ ਵੀ ਹੈਗੀ ਨਜਾਇਜ਼ ਰਿਸ਼ਤੇ ਦੇ ਆਧਾਰ ਤੋਂ। ਰਾਜਸਥਾਨ ਇਲਾਕਾ ਬਾਰਾਂ, ਉੱਥੇ ਇੱਕ ਪਿੰਡ ਪੈਂਦਾ ਸੀਗਾ ਅੱਖਾਂ ਖੇੜੀ। 26 ਮਾਰਚ 2021 ਦਾ ਦਿਨ ਸੀਗਾ, ਸਵੇਰ ਸਵੇਰ 6-7 ਵਜੇ ਦਾ ਟਾਈਮ ਸੀਗਾ। ਰਾਜੂ ਨਾਮ ਦਾ ਮੁੰਡਾ ਆਪਦੇ ਘਰੋਂ ਨਿਕਲਦਾ ਗਾ ਆਪਦੇ ਚਾਚੇ ਦੇ ਘਰੇ ਜਾਣ ਲਈ, ਤੇ ਉਹ ਰੋਜ਼ਾਨਾ ਹਰ ਰੋਜ਼ ਸਵੇਰ ਸਵੇਰ ਆਪਦੇ ਚਾਚੇ ਦੇ ਘਰੇ ਜਾਂਦਾ ਸੀਗਾ ਦੁੱਧ ਲੈਣ। ਤੇ 26 ਮਾਰਚ ਨੂੰ ਵੀ ਰੋਜ਼ਾਨਾ ਦੀ ਤਰ੍ਹਾਂ ਉਹ ਘਰੋਂ ਨਿਕਲਦਾ, ਚਾਚੇ ਦੇ ਘਰੇ ਜਾਂਦਾ ਗਾ। ਜਦੋਂ ਘਰ ਦੇ ਗੇਟ ਖੜਕਾਉਂਦਾ ਗਾ, ਪਰ ਅੰਦਰੋਂ ਕੋਈ ਰਿਸਪੌਂਸ ਨਹੀਂ ਮਿਲਦਾ। ਕਾਫੀ ਦੇਰ ਆਵਾਜ਼ਾਂ ਵੀ ਮਾਰਦਾ ਤਾਂ ਵੀ ਰਿਸਪੌਂਸ ਨਹੀਂ ਮਿਲਦਾ। ਤੇ ਫਿਰ ਰਾਜੂ ਨੂੰ ਪਤਾ ਲੱਗ ਗਿਆ ਸੀ ਕੋਈ ਨਾ ਕੋਈ ਗੜਬੜ ਜ਼ਰੂਰ ਹੈਗੀ ਹੈਗੀ, ਵੀ ਪਹਿਲਾਂ ਤਾਂ ਇਦਾਂ ਦਾ ਕਦੇ ਕੁਝ ਨਹੀਂ ਹੋਇਆ ਸੀਗਾ, ਵੀ ਅੱਜ ਹੀ ਇੰਨੀ ਮਤਲਬ ਦੇਰ ਕਿਉਂ ਲਾ ਰਹੇ ਆ ਚਾਚਾ ਚਾਚੀ। ਤੇ ਕਾਫੀ ਮਤਲਬ ਵੀ ਵੇਟ ਕਰਨ ਤੋਂ ਬਾਅਦ ਰਾਜੂ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕਰਦਾ ਗਾ। ਤਾਂ ਕਾਫੀ ਜੱਦੋਜਹਿਦ ਤੋਂ ਬਾਅਦ ਜਿਹੜਾ ਰਾਜੂ ਦਰਵਾਜ਼ਾ ਤੋੜ ਦਿੰਦਾ ਗਾ, ਤਾਂ ਜਦੋਂ ਅੰਦਰ ਐਂਟਰ ਹੁੰਦਾ ਗਾ, ਸਾਹਮਣੇ ਉਹਦਾ ਚਾਚਾ ਜਿਹੜਾ ਉਹਨੂੰ ਸਾਰਿਆਂ ਨਾਲੋਂ ਵੱਧ ਪਿਆਰ ਕਰਦਾ ਸੀਗਾ, ਉਹ ਮਰਿਆ ਪਿਆ ਸੀਗਾ। ਤੇ ਉਹ ਬੋਡੀ ਤੇ ਕਾਫੀ ਸਾਰਾ ਬਲੱਡ ਡੁੱਲਿਆ ਹੋਇਆ ਸੀਗਾ। ਤੇ ਇਹ ਦੇਖ ਕੇ ਰਾਜੂ ਘਬਰਾ ਜਾਂਦਾ ਗਾ, ਰਾਜੂ ਦੇ ਮਤਲਬ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਇੱਕ ਸੁਬਾਹ ਸੁਬਾਹ ਦਾ ਟਾਈਮ ਸੀਗਾ ਤੇ ਉੱਪਰੋਂ ਰਾਜੂ ਨੇ ਇਹ ਸਭ ਦੇਖ ਲਿਆ ਸੀਗਾ, ਆਪਦੇ ਚਾਚੇ ਨੂੰ ਮਰਿਆ ਪਿਆ ਦੇਖ ਲਿਆ ਸੀ, ਰਾਜੂ ਦੇ ਮਤਲਬ ਵੀ ਪੈਰਾਂ ਥੱਲੋਂ ਜ਼ਮੀਨ ਖਿਸਕੀ ਸੀ। ਰਾਜੂ ਉੱਚੀ ਚੀਕਾਂ ਮਾਰਨ ਲੱਗ ਗਿਆ ਤੇ ਚੀਕਾਂ ਸੁਣ ਕੇ ਅੰਦਰੋਂ ਬਾਹਰ ਨਿਕਲਦੀ ਹੈਗੀ ਚਾਚੀ ਰਾਜੂ ਦੀ। ਰਾਜੂ ਦਾ ਜਿਹੜਾ ਚਾਚਾ ਸੀਗਾ, ਉਹਦਾ ਨਾਮ ਸੀਗਾ ਪ੍ਰੇਮ ਨਾਰਾਇਣ ਤੇ ਉਹਦੀ ਚਾਚੀ ਦਾ ਨਾਮ ਸੀਗਾ ਰੁਕਮਣੀ। ਰੁਕਮਣੀ ਆਪਦੇ ਕਮਰੇ ਤੋਂ ਬਾਹਰ ਨਿਕਲਦੀ, ਜਦੋਂ ਦੇਖਦੀ ਹੈ ਜਿਹੜਾ ਉਹਦਾ ਘਰ ਵਾਲਾ ਮਰਿਆ ਪਿਆ ਹੈਗਾ, ਉਹ ਵੀ ਚੀਕਾਂ ਮਾਰਨ ਲੱਗ ਜਾਂਦੀ, ਉਹ ਵੀ ਉੱਚੀ ਉੱਚੀ ਰੋਣ ਲੱਗ ਜਾਂਦੀ। ਤੇ ਉਸ ਤੋਂ ਬਾਅਦ ਰੋਂਦੇ ਰੋਂਦੇ ਉਹ ਆਪਦੇ ਜਿਹੜੇ ਬੱਚੇ ਸੀਗੇ ਉਹਨਾਂ ਦੇ, ਉਹ ਅੱਡ ਕਮਰੇ 'ਚ ਪਏ ਸੀਗੇ। ਉਹ ਦੇਖਦੀ ਹੈਗੀ ਜਿਹੜੇ ਬੱਚਿਆਂ ਦਾ ਕਮਰਾ ਹੈਗਾ ਉਹ ਬਾਹਰੋਂ ਲੌਕ ਹੈਗਾ, ਤੇ ਉਹ ਲੌਕ ਖੋਲ੍ਹਦੀ ਹੈਗੀ, ਅੰਦਰੋਂ ਬੱਚਿਆਂ ਨੂੰ ਉਠਾਉਂਦੀ ਹੈਗੀ। ਤੇ ਜਦੋਂ ਬੱਚੇ ਬਾਹਰ ਆ ਕੇ ਦੇਖਦੇ ਹੈਗੇ ਤੇ ਉਹ ਵੀ ਮਤਲਬ ਵੀ ਥਾਂ ਤੇ ਘਬਰਾ ਜਾਂਦੇ ਹੈਗੇ, ਕਿਉਂਕਿ ਇੱਕ ਨਿੱਕੇ ਬੱਚੇ ਸੀਗੇ, ਨਿੱਕੀ ਉਮਰ ਸੀਗੀ ਉਹਨਾਂ ਦੀ। ਤੇ ਉਹ ਦੇਖਦੇ ਜਿਹੜਾ ਉਹਨਾਂ ਦਾ ਪਿਤਾ ਪ੍ਰੇਮ ਨਾਰਾਇਣ ਉਹ ਮਰਿਆ ਪਿਆ ਹੈਗਾ, ਤੇ ਉਹ ਵੀ ਘਬਰਾ ਜਾਂਦੇ, ਉੱਚੀ ਉੱਚੀ ਉਹ ਵੀ ਰੋਣ ਲੱਗ ਜਾਂਦਾ। ਕਾਫੀ ਚੀਕ ਚਿਹਾੜਾ ਪੈ ਜਾਂਦਾ ਗਾ ਉਸ ਘਰੇ। ਤੇ ਇਹ ਚੀਕ ਚਿਹਾੜਾ ਸੁਣ ਕੇ ਲੋਕ ਆ ਜਿਹੜੇ ਆਲੇ ਦੁਆਲੇ ਦੇ, ਉਹ ਪ੍ਰੇਮ ਨਾਰਾਇਣ ਦੇ ਘਰੇ ਚਲੇ ਜਾਂਦੇ ਹੈਗੇ। ਜਦੋਂ ਘਰੇ ਜਾ ਕੇ ਉਹ ਵੀ ਦੇਖਦੇ ਹੈਗੇ, ਉਹਨਾਂ ਨੂੰ ਵੀ ਯਕੀਨ ਨਹੀਂ ਹੁੰਦਾ ਸੀਗਾ ਵੀ ਇਹ ਸਭ ਕੀ ਹੋ ਗਿਆ। ਪਰ ਇੱਕ ਬੰਦਾ ਪੁਲਿਸ ਨੂੰ ਫੋਨ ਕਰਦਾ ਗਾ ਤੇ ਪੁਲਿਸ ਤੁਰੰਤ ਹੀ ਐਕਸ਼ਨ ਲੈਂਦੀ ਹੈਗੀ ਤੇ ਸਿੱਧਾ ਜਾਂਦੀ ਹੈਗੀ ਪ੍ਰੇਮ ਨਾਰਾਇਣ ਦੇ ਘਰੇ। ਜਦੋਂ ਘਰੇ ਜਾ ਕੇ ਦੇਖਦੀ ਹੈਗੀ ਤੇ ਪੁਲਿਸ ਵੀ ਮਤਲਬ ਹੈਰਾਨ ਰਹਿ ਗਈ ਸੀਗੀ, ਕਿਉਂਕਿ ਐਡਾ ਭਿਆਨਕ ਕਤਲ ਕੀਤਾ ਸੀਗਾ ਕਿਸੇ ਨੇ। ਤੇ ਉਸ ਤੋਂ ਬਾਅਦ ਜਿਹੜਾ ਬੋਡੀ ਨੂੰ ਪੋਸਟਮਾਰਟਮ ਲਈ ਭੇਜਦੀ ਹੈਗੀ ਤੇ ਜਿਹੜੇ ਡੌਗ ਹੁੰਦੇ ਹੈਗੇ ਪੁਲਿਸ ਵਾਲਿਆਂ ਦੇ, ਉਹ ਬੁਲਾਏ ਜਾਂਦੇ ਹੈਗੇ ਤੇ ਉਹਨਾਂ ਨੂੰ ਜਿਹੜਾ ਪ੍ਰੇਮ ਦੀ ਖੁਸ਼ਬੂ ਸੁੰਘਾਈ ਜਾਂਦੀ ਹੈਗੀ। ਪਰ ਜਿਹੜੇ ਡੌਗ ਸੀਗੇ, ਇੱਥੇ ਹੈਰਾਨੀ ਦੀ ਗੱਲ ਇਹ ਸੀ ਕਿ ਡੌਗ ਬਾਹਰ ਨਹੀਂ ਜਾਂਦੇ ਸੀਗੇ ਘਰੋਂ। ਉਹ ਘਰੇ ਕਦੇ ਪੌੜੀਆਂ ਤੇ ਚੜ੍ਹ ਜਾਂਦੇ ਸੀ, ਘਰੇ ਪੌੜੀਆਂ ਉਤਰ ਜਾਂਦੇ ਸੀਗੇ। ਤੇ ਹੌਲੀ ਹੌਲੀ ਪੁਲਿਸ ਨੂੰ ਵੀ ਸ਼ੱਕ ਹੋਣ ਲੱਗ ਗਿਆ ਵੀ ਘਰੇ ਹੀ ਕਾਤਲ ਹੈਗਾ ਉਹਦਾ। ਤੇ ਫਿਰ ਪੁਲਿਸ ਵਾਲੇ ਸਵਾਲ ਜਵਾਬ ਕਰਦੇ ਹੈਗੇ ਰਾਜੂ ਤੋਂ। ਰਾਜੂ ਦੱਸਦਾ, ਕਹਿੰਦਾ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਦੇ ਚਾਚੇ ਦੇ ਘਰੇ ਦੁੱਧ ਲੈਣ ਆਇਆ ਸੀਗਾ ਤੇ ਮੈਂ ਵੇਟ ਕੀਤੀ ਬਾਹਰ ਖੜ ਕੇ ਵੀ ਕੋਈ ਨਾ ਕੋਈ ਦਰਵਾਜ਼ਾ ਖੋਲ੍ਹ ਦੇ, ਪਰ ਦਰਵਾਜ਼ਾ ਕਿਸੇ ਨੇ ਨਾ ਖੋਲ੍ਹਿਆ, ਤਾਂ ਕਰਕੇ ਮੈਨੂੰ ਦਰਵਾਜ਼ਾ ਮਜਬੂਰੀ ਨੂੰ ਤੋੜਨਾ ਪਿਆ। ਜਦੋਂ ਮੈਂ ਦਰਵਾਜ਼ਾ ਤੋੜ ਕੇ ਅੰਦਰ ਐਂਟਰ ਹੋਇਆ ਤਾਂ ਸਾਹਮਣੇ ਮੇਰਾ ਚਾਚਾ ਮਰਿਆ ਪਿਆ ਸੀਗਾ ਤੇ ਜਿਹੜੀ ਮੇਰੀ ਚਾਚੀ ਆ ਉਹ ਆਪਦੇ ਕਮਰੇ ਚੋਂ ਬਾਹਰ ਨਿਕਲ ਗਈ ਸੀਗੀ ਤੇ ਜਦੋਂ ਮੈਂ ਚੀਕਾਂ ਮਾਰੀਆਂ ਉਦੋਂ ਬਾਹਰ ਆਈ ਹੈਗੀ। ਤੇ ਜਿਹੜੇ ਮਤਲਬ ਉਹਨਾਂ ਦੇ ਬੱਚੇ ਹੈਗੇ ਚਾਚਾ ਚਾਚੀ ਦੇ, ਤੇ ਉਹ ਦਰਵਾਜ਼ਾ ਅੰਦਰੋਂ, ਸੌਰੀ, ਬਾਹਰੋਂ ਬੰਦ ਸੀਗਾ ਉਹਨਾਂ ਦਾ, ਤਾਂ ਕਰਕੇ ਉਹ ਅੰਦਰ ਸੀਗੇ ਤੇ ਚਾਚੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਰਕੇ ਉਹ ਬੱਚੇ ਜਿਹੜੇ ਬਾਹਰ ਆਏ ਹੈਗੇ। ਹੁਣ ਪੁਲਿਸ ਨੂੰ ਮਤਲਬ ਵੀ ਇੱਕ ਪਾਸੇ ਘਰ ਦੇ ਜੀ ਤੇ ਸ਼ੱਕ ਵੀ ਹੋ ਰਿਹਾ ਸੀਗਾ, ਤੇ ਦੂਸਰੇ ਪਾਸੇ ਪੁਲਿਸ ਇਹ ਵੀ ਸੋਚ ਰਹੀ ਸੀ ਵੀ ਚੋਰੀ ਠੱਗੀ ਦਾ ਮਾਮਲਾ ਨਾ ਹੋਵੇ। ਫਿਰ ਇੱਥੇ ਜਿਹੜੀ ਪੁਲਿਸ ਸਵਾਲ ਜਵਾਬ ਕਰਦੀ ਹੈਗੀ ਰੁਕਮਣੀ ਨੂੰ। ਰੁਕਮਣੀ ਨੂੰ ਪੁੱਛਦੇ ਆ ਕਿ ਵੀ ਤੁਹਾਡੇ ਘਰੋਂ ਕੋਈ ਕੀਮਤੀ ਸਮਾਨ ਚੋਰੀ ਹੋਇਆ ਹੋਵੇ? ਉਹ ਕਹਿੰਦੀ ਕੋਈ ਸਮਾਨ ਚੋਰੀ ਨਹੀਂ ਹੋਇਆ ਤੇ ਕੁਛ ਨਹੀਂ ਹੋਇਆ। ਤੇ ਕਿਸੇ ਨਾਲ ਦੁਸ਼ਮਣੀ ਪੁੱਛਦੇ ਆ ਕਿ ਦੁਸ਼ਮਣੀ ਵੀ ਕਿਸੇ ਨਾਲ ਨਹੀਂ ਸੀਗੀ ਪ੍ਰੇਮ ਨਾਰਾਇਣ ਦੀ। ਪ੍ਰੇਮ ਨਾਰਾਇਣ ਇੱਕ ਟੀਚਰ ਸੀਗਾ, ਪੜ੍ਹਾਉਂਦਾ ਸੀਗਾ ਬੱਚਿਆਂ ਨੂੰ ਤੇ ਉਸੇ ਪਿੰਡ 'ਚ ਪੜ੍ਹਾਉਂਦਾ ਸੀਗਾ। ਤੇ ਪੁਲਿਸ ਨੂੰ ਹੁਣ ਦੋ ਚਿੱਤੀ 'ਚ ਪੈ ਗਈ ਸੀਗੀ ਪੁਲਿਸ ਵੀ ਜੇ ਚੋਰੀ ਠੱਗੀ ਦਾ ਮਾਮਲਾ ਹੁੰਦਾ, ਚੋਰ ਕੀਮਤੀ ਚੀਜ਼ਾਂ ਚੋਰੀ ਕਰਕੇ ਲੈ ਕੇ ਜਾਂਦੇ, ਤੇ ਇਹ ਮਾਮਲਾ ਹੀ ਕੁਛ ਹੋਰ ਆਗਾ। ਫਿਰ ਨਾ ਇੰਦੇ ਕਰਦੇ ਕਰਦੇ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਪੁਲਿਸ ਤੇ ਜਿਹੜੇ ਬੱਚੇ ਸੀਗੇ ਪ੍ਰੇਮ ਨਾਰਾਇਣ ਦੇ, ਉਹ ਆਪਦੇ ਕਮਰੇ 'ਚ ਨਿਕਲਦੇ ਹੈਗੇ। ਕਮਰੇ 'ਚ ਨਿਕਲ ਕੇ ਇੱਕ ਪੁਲਿਸ ਵਾਲਿਆਂ ਨੂੰ ਚਿੱਠੀ ਫੜਾਉਂਦੇ ਹੈਗੇ। ਉਹ ਚਿੱਠੀ ਕਿਹਦੀ ਸੀਗੀ? ਉਹ ਚਿੱਠੀ ਸੀਗੀ ਪ੍ਰੇਮ ਨਾਰਾਇਣ ਦੀ ਸਭ ਤੋਂ ਵੱਡੀ ਕੁੜੀ ਦੀ ਲਿਖੀ ਹੋਈ। ਉਹ 2 ਸਾਲ ਪਹਿਲੇ ਹੀ ਲਿਖ ਕੇ ਚਿੱਠੀ ਆਪਦੇ ਜਿਹੜੇ ਉਸ ਕਮਰੇ 'ਚ ਰੱਖ ਗਈ ਸੀਗੀ ਤੇ ਉਹ ਅਚਾਨਕ ਮਤਲਬ ਇੱਕ ਕਹਿ ਲਓ ਕਿਸਮਤ ਤੇਜ਼ ਲਾ ਲਓ ਤੇ ਜਾਂ ਫਿਰ ਅਚਾਨਕ ਲਾ ਲਓ, ਉਹ ਜਿਹੜੀ ਚਿੱਠੀ ਉਸੇ ਦਿਨ ਉਹਨਾਂ ਬੱਚਿਆਂ ਨੂੰ ਮਿਲ ਜਾਂਦੀ ਹੈ ਉਹਨਾਂ ਦੇ ਕਮਰਿਆਂ 'ਚੋਂ, ਕਿਉਂਕਿ ਤਲਾਸ਼ ਕਰ ਰਹੇ ਸੀਗੇ ਆਸੇ-ਪਾਸੇ ਕੋਈ ਚੀਜ਼ ਇਹੋ ਜਿਹੀ ਮਿਲ ਜੇ ਜਿਹਦੇ ਨਾਲ ਕੋਈ ਸਬੂਤ ਮਿਲ ਜੇ, ਤਾਂ ਉਹ ਚਿੱਠੀ ਉਹਨਾਂ ਬੱਚਿਆਂ ਦੇ ਹੱਥ ਲੱਗ ਜਾਂਦੀ ਹੈ। ਉਹ ਚਿੱਠੀ ਸਿੱਧੀ ਦਿੰਦੇ ਆ ਪੁਲਿਸ ਨੂੰ। ਉਸ ਚਿੱਠੀ ਨਾਲ, ਇਹ ਚਿੱਠੀ ਤੇ ਇਹ ਲਿਖਿਆ ਸੀਗਾ, ਉਹ 2019 ਦੀ ਚਿੱਠੀ ਸੀਗੀ, ਦੇਖੋ ਤੁਸੀਂ 2 ਸਾਲ ਚਿੱਠੀ ਪਈ ਰਹੀ ਉਸ ਘਰੇ ਤੇ ਉਸੇ ਦਿਨ ਕਿਉਂ ਮਿਲੀ? ਤੇ ਇਹ ਵੀ ਗੱਲ ਮਤਲਬ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਤੇ ਜਾਂ ਅਚਾਨਕ ਜਾਂ ਕੋਈ ਕਰਿਸ਼ਮਾ ਹੋ ਗਿਆ ਤੇ ਬਾਹਲੀਆਂ ਦੇ ਆਪਾਂ ਡਿਟੇਲ 'ਚ ਨਹੀਂ ਜਾਂਦੇ। ਤੇ ਉਦੋਂ ਬਾਅਦ ਚਿੱਠੀ ਜਦੋਂ ਪੁਲਿਸ ਪੜ੍ਹਦੀ ਹੈਗੀ, ਜਿਹੜਾ ਕੇਸ ਸੀਗਾ ਚਿੱਠੀ ਨਾਲ ਹੀ ਸਾਫ਼ ਹੋ ਗਿਆ ਸੀਗਾ ਅੱਧਾ ਤਾਂ। ਉਸ ਚਿੱਠੀ 'ਚ ਲਿਖਿਆ ਸੀਗਾ ਵੀ ਜਿਹੜੀ ਇਹ ਮੇਰੀ ਮੰਮੀ ਆ, ਆਪਣੀ ਮੇਰੀ ਮਾਂ ਆ ਗਈ, ਵੀ ਉਹ ਇਹ ਲੱਗਦਾ ਵੀ ਆਪਣੇ ਜਿਹੜੇ ਨੌਕਰ ਨਾਲ ਗਲਤ ਆ ਗਈ, ਵੀ ਨੌਕਰ ਨਾਲ ਇਹਦੇ ਸੰਬੰਧ ਆ ਗਏ, ਵੀ ਪਾਪਾ ਤੁਸੀਂ ਜਾਂ ਤਾਂ ਨੌਕਰ ਨੂੰ ਹਟਾ ਲਓ ਤਾਂ ਜਾਂ ਤੁਸੀਂ ਇੱਥੋਂ ਘਰ ਚੇਂਜ ਕਰ ਲਓ। ਇਹ ਗੱਲ ਲਿਖੀ ਸੀਗੀ ਉਹਦੀ ਪ੍ਰੇਮ ਨਾਰਾਇਣ ਦੀ ਸਭ ਤੋਂ ਵੱਡੀ ਕੁੜੀ ਨੇ, ਜਿਹਦਾ 2019 ਚ ਵਿਆਹ ਹੋ ਗਿਆ ਸੀਗਾ। ਤੇ ਹੁਣ ਇਹ ਚਿੱਠੀ ਨਾਲ ਗੱਲ ਸਾਫ਼ ਹੋ ਗਈ ਸੀ ਵੀ ਇਸ ਕੇਸ 'ਚ ਕੋਈ ਨੌਕਰ ਦਾ ਜ਼ਰੂਰ ਹੱਥ ਹੈਗਾ ਉਹਨਾਂ ਦੇ ਦਾ। ਤੇ ਹੁਣ ਅੱਗੇ ਜਿਹੜਾ ਫਿਰ ਰੁਕਮਣੀ ਦਾ ਸਾਰਿਆਂ ਨਾਲੋਂ ਵੱਧ ਸ਼ੱਕ ਜਾਂਦਾ ਸੀ ਰੁਕਮਣੀ ਤੇ, ਕਿਉਂਕਿ ਉਹਦੇ ਬਾਰੇ ਲਿਖਿਆ ਸੀਗਾ ਵੀ ਉਹਦੇ ਨਜਾਇਜ਼ ਸੰਬੰਧ ਸੀਗੇ ਉਸੇ ਘਰ ਦੇ ਨੌਕਰ ਨਾਲ। ਤੇ ਹੁਣ ਪੁਲਿਸ ਉਹਨੂੰ ਸਖਤੀ ਨਾਲ ਪੁੱਛਦੀ ਹੈਗੀ, ਫਿਰ ਉਹ ਸੱਚ ਦੱਸ ਦਿੰਦੀ ਹੈਗੀ ਰੁਕਮਣੀ। ਹੁਣ ਦੇਖੋ ਤੁਸੀਂ ਇਹ ਕਤਲ ਕਿਵੇਂ ਤੇ ਕਿਉਂ ਹੋਇਆ। ਫਿਰ ਉਹ ਇੱਥੇ ਰੁਕਮਣੀ ਦੱਸਦੀ ਹੈ ਕਿ ਜਿਹੜਾ ਮੇਰੇ ਘਰ ਵਾਲਾ ਗਾ ਨਾ ਪ੍ਰੇਮ ਨਾਰਾਇਣ, ਉਹ ਇੱਕ ਸਰਕਾਰੀ ਟੀਚਰ ਸੀਗਾ, ਤਾਂ ਕਰਕੇ ਇਹਦੀ ਪਹਿਲਾਂ ਪੋਸਟਿੰਗ ਕਿਤੇ ਹੋਰ ਸੀਗੀ ਤੇ ਪੋਸਟਿੰਗ ਹੋਣ ਕਰਕੇ ਇਹ ਮਹੀਨਾ ਮਹੀਨਾ ਘਰੇ ਨਹੀਂ ਆਉਂਦਾ ਸੀਗਾ ਤੇ ਜੇ ਘਰੇ ਆਉਂਦਾ ਵੀ ਕੋਈ 2 ਦਿਨ ਆਉਂਦਾ, 3 ਦਿਨ ਆਉਂਦਾ। ਤੇ ਕਹਿੰਦੀ ਮੈਨੂੰ ਇੱਕ ਕਮੀ ਮਹਿਸੂਸ ਹੋਣ ਲੱਗ ਗਈ ਸੀਗੀ, ਜਿਹੜੀ ਮੇਰੀ ਹਵਸ ਸੀਗੀ ਉਹ ਹੁਣ ਮਤਲਬ ਵੀ ਮੇਰੀ ਕੰਟਰੋਲ 'ਚ ਨਹੀਂ ਰਹੀ ਸੀਗੀ, ਮੇਰੀ ਜਿਹੜੀ ਜਿਸਮ ਦੀ ਭੁੱਖ ਆ ਉਹ ਵਧਣ ਲੱਗ ਗਈ ਸੀਗੀ। ਤੇ ਕਹਿੰਦੀ ਸਾਡੇ ਘਰੇ ਇੱਕ ਨੌਕਰ ਹੁੰਦਾ ਸੀ ਜਿਹਦਾ ਨਾਮ ਸੀਗਾ ਜਤਿੰਦਰ। ਜਤਿੰਦਰ ਅਕਸਰ ਕੰਮ ਕਰਦਾ ਸੀਗਾ, ਘਰ ਦਾ ਕੰਮ ਕਰਦਾ ਸੀਗਾ, ਮੇਰੀ ਹਰ ਗੱਲ ਮੰਨਦਾ ਸੀਗਾ। ਤੇ ਮੈਨੂੰ ਲੱਗਿਆ ਹੁਣ ਜਿਹੜਾ ਮੇਰੇ ਘਰ ਵਾਲਾ ਗਾ ਉਹ ਤਾਂ ਘਰੇ ਵੜਦਾ ਨਹੀਂਗਾ, ਤੇ ਮੈਂ ਆਪਦੀ ਜਿਹੜੀ ਜਿਸਮ ਦੀ ਭੁੱਖ ਆ ਗਈ, ਜਿਸਮ ਦੀ ਜ਼ਰੂਰਤ ਆ, ਉਹ ਇਸ ਜਤਿੰਦਰ ਤੋਂ ਪੂਰੀ ਕਰ ਲੈਂਦੀ ਹੈਗੀ। ਫਿਰ ਕਹਿੰਦੀ ਮੈਂ ਜਤਿੰਦਰ ਨਾਲ ਗੱਲਾਂ ਬਾਤਾਂ ਸ਼ੇਅਰ ਕਰਨ ਲੱਗ ਗਈ। ਗੱਲਾਂ ਬਾਤਾਂ ਕਰਦੇ ਕਰਦੇ ਸਾਨੂੰ ਦੋਵਾਂ ਨੂੰ ਪਿਆਰ ਹੋ ਗਿਆ ਤੇ ਪਿਆਰ ਇੰਨਾ ਵੱਧ ਗਿਆ, ਫਿਰ ਅਸੀਂ ਸਾਰੀਆਂ ਹੱਦਾਂ ਪਾਰ ਕਰਤੀਆਂ, ਸਰੀਰਕ ਸੰਬੰਧ ਬਣਾਉਣ ਲੱਗ ਗਏ। ਤੇ ਮਹੀਨਾ ਘਰੇ ਨਹੀਂ ਆਉਂਦਾ ਸੀਗਾ, ਮਹੀਨਾ ਮਹੀਨਾ ਅਸੀਂ ਸਰੀਰਕ ਸੰਬੰਧ ਬਣਾਈ ਜਾਣੇ। ਤਾਂ ਕਰਕੇ ਮੈਨੂੰ ਆ ਜਤਿੰਦਰ ਦੇ ਜਿਸਮ ਦੀ ਇੱਕ ਕਹਿ ਲਓ ਆਦਤ ਪੈ ਗਈ ਸੀਗੀ। ਇਹ ਗੱਲ ਕਹਿ ਰਹੀ ਸੀਗੀ ਹੁਣ ਉਹਦੀ ਰੁਕਮਣੀ, ਉਹਦੀ ਘਰ ਵਾਲੀ, ਪ੍ਰੇਮ ਦੀ ਘਰ ਵਾਲੀ, ਪੁਲਿਸ ਨੂੰ ਬਿਆਨ ਦੇ ਰਹੀ ਸੀਗੀ ਇਹ। ਤੇ ਕਹਿੰਦੀ ਵੀ ਮੈਨੂੰ ਜਤਿੰਦਰ ਦੇ ਜਿਸਮ ਦੀ ਆਦਤ ਪੈ ਗਈ ਸੀ, ਤਾਂ ਕਰਕੇ ਮੈਂ ਜਤਿੰਦਰ ਨੂੰ ਛੱਡ ਨਹੀਂ ਸਕਦੀ ਸੀਗੀ। ਤੇ ਹੁਣ 2021 ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੋਕਡਾਊਨ ਲੱਗ ਗਿਆ ਸੀਗਾ, ਤਾਂ ਕਰਕੇ ਜਿਹੜੇ ਸਾਰੇ ਸਕੂਲ ਕਾਲਜ ਉਹ ਸਾਰੇ ਬੰਦ ਹੋ ਗਏ ਸੀਗੇ। ਹੁਣ ਫਿਰ ਜਿਹੜਾ ਪ੍ਰੇਮ ਨਾਰਾਇਣ ਉਹ ਆਪਦੇ ਘਰੇ ਆ ਗਿਆ ਤੇ ਆਪਦੇ ਘਰੇ ਹੀ ਬੱਚਿਆਂ ਨੂੰ ਪੜ੍ਹਾਉਣ ਲੱਗ ਗਿਆ ਸੀਗਾ। ਤੇ ਤਾਂ ਕਰਕੇ ਜਿਹੜਾ ਮਤਲਬ ਵੀ ਹੁਣ ਜਿਹੜਾ ਉਹਨੂੰ ਪਤਾ ਲੱਗ ਗਿਆ ਸੀਗਾ ਰੁਕਮਣੀ ਨੂੰ ਵੀ ਜਿਹੜਾ ਮੈਂ ਉਹਦਾ ਘਰ ਵਾਲਾ ਗਾ ਉਹ ਇੱਥੇ ਰਹਿਣ ਲੱਗ ਗਿਆ। ਹੁਣ ਜਿਹੜਾ ਉਹਦਾ ਜਤਿੰਦਰ ਆ ਉਹ ਮਿਲਣ ਦਾ ਸਮਾਂ ਬਹੁਤ ਘੱਟ ਗਿਆ ਸੀਗਾ ਜਤਿੰਦਰ ਨਾਲ ਰੁਕਮਣੀ ਦਾ। ਤੇ ਤਾਂ ਕਰਕੇ ਉਹ ਸੋਚਦਾ ਸੀਗਾ ਵੀ ਜਿਹੜਾ ਇਹ ਰਾਹ ਦਾ ਰੋੜਾ ਗਾ ਇਹ ਸਾਨੂੰ ਹਟਾਉਣਾ ਹੀ ਪੈਣਾ। ਇੱਕ ਤਾਂ ਸਾਨੂੰ ਪੈਸਾ ਮਿਲੂਗਾ, ਉਹਦੀ ਐਸ਼ ਕਰਾਂਗੇ, ਦੂਸਰਾ ਸਾਨੂੰ ਮਿਲਣ ਦਾ ਟਾਈਮ ਵੱਧ ਮਿਲੂਗਾ, ਸਾਡੇ ਜਿਹੜੀਆਂ ਜਿਸਮ ਦੀਆਂ ਜ਼ਰੂਰਤਾਂ ਉਹ ਅਸੀਂ ਰੋਜ਼ ਪੂਰੀਆਂ ਕਰ ਸਕਦੇ ਹਾਂ। ਹੁਣ ਦੇਖੋ ਤੁਸੀਂ ਇੱਕ ਹਵਸ ਕਿੰਨੀ ਵੱਧ ਚੁੱਕੀ ਸੀਗੀ ਇੱਕ ਔਰਤ ਦੀ। ਉਹਨੇ ਇਹ ਨਹੀਂ ਸੋਚਿਆ ਵੀ ਉਹ ਮੇਰੇ ਘਰ ਵਾਲਾ ਗਾ ਤੇ ਉਹਨੂੰ ਮਾਰਨ ਦੀਆਂ ਪਲੈਨਿੰਗਾਂ ਬਣਾ ਲਈਆਂ ਸੀਗੀਆਂ ਇਹਨਾਂ ਨੇ। ਫਿਰ ਕਹਿੰਦੀ ਉਹ 25 ਮਾਰਚ ਦਾ ਦਿਨ ਆਉਂਦਾ ਜਦੋਂ ਅਸੀਂ ਪਲਾਨ ਬਣਾਉਣੇ ਹੈਗੇ, ਜਤਿੰਦਰ ਆਪਦੇ ਇੱਕ ਨਾਲ ਦੋਸਤ ਨੂੰ ਲਿਆਉਂਦਾ ਗਾ ਜਿਹਦਾ ਨਾਮ ਹੁੰਦਾ ਗਾ ਹੰਸਰਾਜ। ਕਹਿੰਦੀ ਮੈਂ ਕੋਠੇ ਤੋਂ ਰੱਸੀ ਸਿੱਟਦੀ ਹਾਂ, ਰੱਸੀ ਨਾਲ ਇਹ ਦੋਵੇਂ ਘਰੇ ਐਂਟਰ ਹੁੰਦੇ ਹੈਗੇ ਤੇ ਇਹਨਾਂ ਕੋਲ ਇੱਕ ਹਥਿਆਰ ਸੀਗਾ, ਹਥਿਆਰ ਦੀ ਵਰਤੋਂ ਨਾਲ ਇਹ ਮੇਰੇ ਘਰ ਵਾਲੇ ਪ੍ਰੇਮ ਤੇ ਵਾਰ ਕਰਦੇ ਹੈਗੇ। ਉਨੀ ਦੇਰ ਤੱਕ ਵਾਰ ਕਰਦੇ ਜਿੰਨੀ ਦੇਰ ਤੱਕ ਇਹਨਾਂ ਨੂੰ ਪਤਾ ਨਾ ਲੱਗਿਆ ਵੀ ਇਹ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸੀਗਾ ਵੀ ਬਹੁਤ ਬਰੂਟਲ ਤਰੀਕੇ ਨਾਲ ਇਹਨਾਂ ਨੇ ਕਤਲ ਕੀਤਾ ਸੀਗਾ। ਤੇ ਉਸ ਤੋਂ ਬਾਅਦ ਕਹਿੰਦੀ ਜਦੋਂ ਇਹਨਾਂ ਨੇ ਉਹ ਕਰਤਾ ਵੀ ਮੈਂ ਆਪਦੇ ਜਿਹੜੇ ਬੱਚੇ ਆ ਉਹਨਾਂ ਨੂੰ ਰੂਮ 'ਚ ਬਿਠਾ ਕੇ ਪਹਿਲਾਂ ਹੀ ਉਹਨਾਂ ਦਾ ਜਿਹੜਾ ਦਰਵਾਜ਼ਾ ਬਾਹਰੋਂ ਲੌਕ ਕਰਤਾ ਸੀਗਾ ਤਾਂ ਜੋ ਉਹਨਾਂ ਨੂੰ ਆਵਾਜ਼ਾਂ ਸੁਣਾਈ ਨਾ ਦੇਣ, ਚੀਕਾਂ ਸੁਣਾਈ ਨਾ ਦੇਣ। ਤੇ ਉਸ ਤੋਂ ਬਾਅਦ ਕਹਿੰਦੀ ਇਹਨਾਂ ਦੋਨਾਂ ਨੂੰ ਮੈਂ ਘਰੋਂ ਭਜਾਤਾ। ਘਰੋਂ ਭਜਾਉਣ ਤੋਂ ਬਾਅਦ ਕਹਿੰਦੀ ਮੈਂ ਆਪ ਸੌਣ ਦਾ ਡਰਾਮਾ ਕੀਤਾ। ਚਲੋ ਹੁਣ ਪੁਲਿਸ ਦੇ ਕੋਲੋਂ ਕਾਤਲ ਸੀਗਾ ਉਹ ਹੱਥ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਮਤਲਬ ਵੀ ਜਤਿੰਦਰ ਦੀ ਤੇ ਹੰਸਰਾਜ ਦੀ ਭਾਲ ਕਰਦੀ ਹੈਗੀ ਪੁਲਿਸ ਤੇ ਉਹ ਵੀ ਮਿਲ ਜਾਂਦੇ ਹੈਗੇ ਦੋਨਾਂ ਨੂੰ। ਤਿੰਨ ਕਾਤਲ ਹੁਣ ਪੁਲਿਸ ਨੂੰ ਦੁਬਾਰਾ ਫੜੇ ਗਏ ਸੀਗੇ, ਨਾਲ ਦੀ ਨਾਲ ਇਹਨਾਂ ਤੇ ਕਾਰਵਾਈ ਕੀਤੀ, ਅਦਾਲਤ ਨੂੰ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ। ਧੰਨਵਾਦ ਅੱਜ ਦੀ ਸਟੋਰੀ ਸੁਣ ਲਿਆ। ਅੱਜ ਦੀ ਸਟੋਰੀ ਵਿੱਚ ਫਿਰ ਇੱਕ ਨਜਾਇਜ਼ ਰਿਸ਼ਤਿਆਂ ਕਾਰਨ ਇੱਕ ਘਰ ਪੱਟਿਆ ਗਿਆ, ਇੱਕ ਘਰ, ਇੱਕ ਬੰਦੇ ਦੀ ਬਲੀ ਦਿੱਤੀ ਗਈ ਤੇ ਇੱਕ ਬੱਚਿਆਂ ਦੀ ਜ਼ਿੰਦਗੀ ਰੁਲ ਗਈ। ਹੁਣ ਦੇਖੋ ਤੁਸੀਂ ਇੱਕ ਔਰਤ ਦੇ ਜਿਸਮ ਦੀ ਭੁੱਖ ਇੰਨੀ ਵੱਧ ਚੁੱਕੀ ਸੀ ਕਿ ਉਹਨੇ ਇਹ ਨਹੀਂ ਸੋਚਿਆ ਵੀ ਉਹਨਾਂ ਦੇ ਬੱਚਿਆਂ ਦਾ ਕੀ ਬਣੂਗਾ ਤੇ ਉਹਦੇ ਘਰ ਵਾਲੇ ਨੂੰ ਵੀ ਜਿਹਦਾ ਕੋਈ ਕਸੂਰ ਨਹੀਂਗਾ, ਉਹਨੂੰ ਅਸੀਂ ਮਾਰਨ ਜਾ ਰਹੇ ਹਾਂ। ਹੁਣ ਤੁਸੀਂ ਸਿੱਖਣ ਨੂੰ ਕੀ ਮਿਲਿਆ ਇਸ ਕਹਾਣੀ ਚੋਂ? ਸਿੱਖਣ ਨੂੰ ਬਹੁਤ ਕੁਝ।